ਕਬੂਤਰ ਸਹੀ ਲੱਗਿਆ। ਬਾਕੀ ਐਂ ਦਿਖਾ ਦੇ ਕੈਮਰਾ।
ਉਹਨਾਂ ਨੇ ਕਹਿਣਾ ਤੇਰਾ ਚਿਹਰਾ ਵਧੀਆ ਲੱਗਦਾ।
ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ 6 ਕਬੂਤਰਾਂ ਨੂੰ ਰੰਗ ਲਾਉਣਾ, ਜਿਹੜੇ ਆਪਣੇ ਵੱਡੇ ਕਬੂਤਰ ਪਿਛਲੇ ਸੀਜ਼ਨ ਦੇ, ਉਹਨਾਂ ਨੂੰ ਲਾਵਾਂਗੇ ਰੰਗ। ਤੇ ਕਿਉਂਕਿ ਉਹਨਾਂ ਨੂੰ ਬਾਹਰ ਕੱਢਣਾ ਹਨਾ, ਤੇ ਫਿਰ ਉੱਪਰ ਕਈ ਵਾਰ ਚਲੇ ਜਾਂਦੇ ਨਾ, ਉੱਪਰ ਸ਼ੋਅ ਨਹੀਂ ਹੁੰਦੇ, ਹਾਂ ਵੀ ਆਪਣਾ ਆਹ ਕਬੂਤਰ ਦਿਖਦਾ ਨਹੀਂ ਦਿਖਦਾ ਹਨਾ। ਕਈ ਵਾਰ ਕਬੂਤਰ ਆਪਣਾ ਸਾਈਡ ਤੇ ਹੋ ਜਾਂਦਾ, ਫਿਰ ਆਪਾਂ ਨੂੰ ਪਤਾ ਚੱਲ ਜਾਂਦਾ ਹਨਾ। ਤੇ ਬਾਕੀ ਆਪਣਾ ਸਾਰਾ ਸਮਾਨ ਰੈਡੀ ਮੈਂ ਕਰ ਲਿਆ ਇੱਕ ਵਾਰੀ। ਆਹ ਥਿਨਰ ਆ ਜੋ ਵੀ ਆ, ਆਹ ਆਪਣਾ ਲਾਉਣ ਵਾਲਾ ਰੰਗ ਬੁਰਸ਼ ਤੋਂ, ਤੇ ਆਹ ਥਿਨਰ ਆ ਜਿਹੜਾ ਰੰਗ ਦੇ ਵਿੱਚ ਪੈਂਦਾ। ਤੇ ਇੱਕ ਆਹ ਵੀ ਆਪਾਂ ਸਿਸਟਮ ਬਣਾ ਲਿਆ, ਕਿਉਂਕਿ ਨਾ ਫਿਰ ਇਹ ਆਪਾਂ ਜੇ ਆਪਾਂ ਇਹਦੇ ਨਾਲ ਗੁਲਾਬੀ ਜਾਂ ਲਾਲ ਬਣਾਵਾਂਗੇ, ਫਿਰ ਇਹ ਲਿਬੜ ਜਾ ਕਰਨਾ, ਫਿਰ ਆਪਾਂ ਧੋਵਾਂਗੇ ਐਵੇਂ ਜ਼ਿਆਦਾ ਟਾਈਮ ਖਰਾਬ ਹੋਊਗਾ। ਇਸ ਲਈ ਫਿਰ ਆਪਾਂ ਆਹ ਬਣਾ ਲਿਆ ਆਪਦਾ ਟੈਂਪਰੇਰੀ। ਤੇ ਬਾਕੀ ਯਾਰ ਆਹ ਲਾਉਣ ਵਾਲਾ ਰੰਗ ਹੈਗਾ ਹੀ ਆ। ਬਾਕੀ ਇਹ ਤਾਂ ਮੰਨ ਲਓ ਜਦੋਂ ਹੁਣ ਆਪਾਂ ਰੰਗ ਕਰਕੇ ਹਟ ਗਏ ਹਨਾ, ਆਪਾਂ ਚਾਰੇ ਛੇ ਕਬੂਤਰਾਂ ਨੂੰ, ਉਹ ਤੋਂ ਬਾਅਦ ਲਾ ਦਾਂਗੇ। ਤੇ ਬਾਕੀ ਇਹਦੇ ਵਿੱਚ ਆਪਣੇ ਰੰਗ ਆ, ਠੀਕ ਹੈ। ਤੇ ਬਾਕੀ ਆਹ ਡਰੈਲ ਵੀ ਆਪਣੇ ਕੋਲੇ ਪਈ ਹੋਈ ਆ ਹੁਣ। ਤੇ ਬਾਕੀ ਆਪਾਂ ਡਰੈਲ ਵਾਸਤੇ ਫੱਟੀ ਵੀ ਆਪਾਂ ਜੋੜੀ ਹੋਈ ਆ, ਠੀਕ ਹੈ। ਤੇ ਬਸ ਹੁਣ ਆਪਾਂ ਕਬੂਤਰ ਲਿਆਉਣੇ ਆ ਫੜ ਕੇ, ਜਿਹੜੇ ਜਿਹੜੇ ਕਬੂਤਰਾਂ ਨੂੰ ਰੰਗ ਕਰਨਾ ਵਾ, ਤੇ ਉਹਨਾਂ ਨੂੰ ਰੰਗ ਕਰਦੇ ਆ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਕਰਦੇ ਆ ਵੀਡੀਓ ਨੂੰ ਸਟਾਰਟ ਅੱਗੇ। ਲਓ ਜੀ, ਆਪਾਂ ਜਾਲ ਦੇ ਵਿੱਚ ਪਾ ਲਏ ਕਬੂਤਰ, ਜਿਹੜੇ ਕਬੂਤਰਾਂ ਦੇ ਆਪਾਂ ਰੰਗ ਕਰਨਾ। ਇੱਕ ਦੋਵਾਂ ਦੇ ਹੋਰ ਲਾਉਣਾ ਸੀ ਯਾਰ, ਮੇਰਾ ਇਰਾਦਾ ਮੈਂ ਕਿਹਾ ਇਹਦੇ 'ਚ ਪੂਰੇ ਨਹੀਂ ਆਉਣੇ। ਬਾਕੀ ਦੋ ਪਿੰਜਰੇ ਆਪਣੇ ਹੇਠਾਂ ਪਏ ਆ, ਜਦੋਂ ਕਬੂਤਰ ਉੱਡ ਕੇ ਆਉਂਦੇ ਆਪਾਂ ਹੇਠਾਂ ਲੈ ਜਾਈਦੇ ਆ, ਠੀਕ ਹੈ। ਉਹ ਪੱਕੇ ਰੱਖੇ ਹੋਏ ਹੇਠਾਂ ਯਾਰ, ਉੱਪਰ ਨੀਚੇ ਲਿਆਉਣ ਨੂੰ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ। ਤੇ ਇੱਕ ਆਪਣੇ ਕੋਲੇ ਆ ਵੱਡਾ ਪਿੰਜਰਾ, ਇਹਦੇ 'ਚ ਰੰਗ ਲਾ ਲਾ ਆਪਾਂ ਇਹਦੇ 'ਚ ਕਰੀ ਜਾਵਾਂਗੇ, ਠੀਕ ਹੈ। ਤੇ ਬਾਕੀ ਆਪਣੇ ਸ਼ੋਰ ਆਉਂਦੇ ਆ ਦੋ, ਇੱਕ ਆਪਣਾ ਕੈਮਰਾਮੈਨ ਤੇ ਇੱਕ ਆਪਾਂ ਜਿਹਨੂੰ ਰੰਗ ਫੜੂ, ਮਤਲਬ ਕਬੂਤਰ ਫੜੂਗਾ, ਆਪਾਂ ਰੰਗ ਕਰਾਂਗੇ, ਠੀਕ ਹੈ। ਜਿੰਨੇ ਤੱਕ ਆਉਂਦੇ ਆ ਫਿਰ ਓਨੇ ਤੱਕ ਆਪਾਂ ਵੇਟ ਕਰਦੇ ਆ ਉਹਨਾਂ ਦੀ, ਤੇ ਫਿਰ ਆਪਾਂ ਰੰਗ ਸ਼ੁਰੂ ਕਰਾਂਗੇ ਲਾਉਣਾ, ਠੀਕ ਹੈ ਇਹਨਾਂ ਦੇ। ਤੇ ਬਾਕੀ ਆਪਾਂ ਕਬੂਤਰ ਕੱਢ ਲਿਆਏ ਜਿੰਨਾ ਜਿੰਨਾ ਲਾਉਣਾ ਸੀ। ਆਹ ਤਾਂ ਮੈਂ ਟੈਂਪਰੇਰੀ ਕਰਤਾ ਸੀ, ਆਪਾਂ ਥਿਨਰ ਆਪਾਂ ਨੂੰ ਹੋਰ ਮਿਲਿਆ ਸੀਗਾ, ਉਹਦੇ ਨਾਲ ਸੈੱਟ ਜਿਹਾ ਨਹੀਂ ਆਇਆ ਯਾਰ, ਉਹ ਖਰਾਬ ਹੋ ਗਿਆ ਸੀਗਾ। ਤੇ ਹੁਣ ਆਪਾਂ ਥਿਨਰ ਜਿਹੜਾ ਆਪਾਂ ਕਬੂਤਰਾਂ ਦੇ ਲਾਈਦਾ, ਆਪਾਂ ਉਹ ਲੈ ਕੇ ਆਏ ਹਾਂ, ਠੀਕ ਆ। ਪਿਛਲੀ ਵਾਰ ਵੀ ਆਪਾਂ ਉਹ ਵਰਤਿਆ ਸੀਗਾ, ਹਜੇ ਤੱਕ ਕਬੂਤਰਾਂ ਦੇ ਲੱਥਿਆ ਨਹੀਂ। ਉਹ ਮੈਂ ਦਿਖਾਊਂਗਾ, ਇੱਕ ਕਬੂਤਰ ਆਪਣਾ ਹੈਗਾ, ਠੀਕ ਹੈ, ਉਹ ਵੀ ਦਿਖਾਵਾਂਗੇ ਬਾਕੀ ਆਪਾਂ। ਲਓ ਬਾਈ ਜੀ, ਆਪਾਂ ਰੰਗ ਰੁੰਗ ਬਣਾ ਲਏ, ਰੈਡੀ ਕਰਤਾ, ਠੀਕ ਹੈ। ਤੇ ਆਹ ਆਪਾਂ ਬਾਈ ਤੋਤੇ ਰੰਗਾ ਬਣਾਇਆ ਰੰਗ, ਠੀਕ ਹੈ, ਦੇਖ ਲਓ ਇੱਕ ਵਾਰੀ। ਤੇ ਆਹ ਆਪਾਂ ਨੀਲਾ ਰੰਗ ਬਣਾਇਆ ਹੋਇਆ, ਤੇ ਆਹ ਆਪਾਂ ਲਾਲ ਰੰਗ ਬਣਾਇਆ। ਇਹ ਤਾਂ ਲਾ ਨਹੀਂ ਸਕਦੇ ਕਿਉਂਕਿ ਢੱਕਣ ਚ ਆ, ਠੀਕ ਹੈ। ਤੇ ਹੁਣ ਆਪਾਂ ਲਾਉਣੇ ਕਬੂਤਰਾਂ ਦੇ, ਤੇ ਜਿਹੜਾ ਤਾਂ ਲਾਲ ਹੋਊਗਾ, ਜਿਹੜਾ ਤਾਂ ਆਪਾਂ ਇਹਦਾ ਗੂੜਾ ਹੋਇਆ ਵਾ, ਇਹਨੂੰ ਗੂੜਾ ਕਰਾਂਗੇ। ਤੇ ਫਿਰ ਹਰਾ ਇਹਦਾ ਦੇਖਦੇ ਹੁਣ ਆਪਾਂ ਇਹਦੀਆਂ ਉਹ ਕਰਾਂਗੇ, ਬਾਹਾਂ ਕਰੀਏ ਤੇ ਆਪਾਂ ਡੰਡੇ ਵਾਹੀਏ, ਠੀਕ ਆ। ਉਹ ਆਪਾਂ ਦੇਖਦੇ ਕਿਹੜੇ ਹਿਸਾਬ ਨਾਲ ਸੋਹਣਾ ਲੱਗੂਗਾ। ਤੇ ਪਹਿਲਾਂ ਆਪਾਂ ਆਹ ਲਾਲ ਕਰ ਦਈਏ ਇਹਨੂੰ, ਠੀਕ ਆ, ਪੂਰਾ। ਤੇ ਆਪਾਂ ਬੁਰਸ਼ ਚੱਕ ਲਈਏ ਪਹਿਲਾਂ ਤਾਂ। ਇਹਦੇ ਨਾਲ ਵਰਤ ਕੇ ਦੇਖਾਂ ਇਹਨੂੰ, ਦੂਜੂ ਘੁਮਾ ਲਾ ਕਬੂਤਰ ਨੂੰ। ਅੱਜ ਸਾਡਾ ਬੰਦਾ ਨਵਾਂ ਨਾ, ਹੁਣ ਇਹਨੂੰ ਦੱਸ ਦੱਸ ਕਰਵਾਉਣਾ ਪੈਣਾ ਸਾਨੂੰ। ਆਹ ਟੂਸੇ ਥੋੜੇ ਜਿਹੇ ਸਾਈਡ ਤੇ ਰੱਖੀਂ। ਤੇ ਹੁਣ ਦੇਖਦੇ ਹਾਂ ਕਿਵੇਂ ਕਿੱਦਾਂ ਘੈਂਟ ਲੱਗਦਾ ਰੰਗ ਤੇ ਕਿਵੇਂ।
ਗੂੜਾ ਤਾਂ ਹੁੰਦਾ ਹੀ ਜਾਂਦਾ ਬਾਕੀ ਤਾਂ। ਬਾਕੀ ਜਿਹੜਾ ਪੁਰਾਣਾ ਲੱਗਿਆ ਨਾ, ਉਹਦੇ ਨਾਲ ਵੀ ਥੋੜਾ ਸੈੱਟ ਹੋ ਜਾਊਗਾ। ਇਹ ਤੋਂ ਬਾਅਦ ਨਾ ਪੂੰਝੇ ਖਿਲਾਰ ਦੀ ਚੰਗਾ, ਮਤਲਬ ਇੱਕ ਇੱਕ ਖਿਲਾਰੀ ਤੇ ਜਿਹੜਾ ਰਹਿੰਦਾ ਰੂੰਦਾ ਹੋਇਆ ਮਾੜਾ ਮੋਟਾ ਉਹ ਵੀ ਆਪਾਂ ਲਾ ਦਾਂਗੇ, ਠੀਕ ਹੈ। ਖਿਲਾਰੀ ਇਹਨਾਂ ਨੂੰ, ਸਾਈਡ ਤੇ ਕਰ ਦਈਏ ਕਰੀਏ ਵੀ ਨਾ ਹੱਥ ਵੱਜ ਕਿਤੇ ਡੁੱਲ ਜੇ। ਬਾਕੀ ਰੰਗ ਤਾਂ ਬਹੁਤ ਘੈਂਟ ਲੱਗ ਗਿਆ ਹੋਇਆ ਏ, ਨਜ਼ਾਰਾ ਹੀ ਆ ਗਿਆ ਰੰਗ ਦਾ ਤਾਂ। ਬਸ ਇੰਨਾ ਹੀ ਬਹੁਤ ਹੈ, ਕਰੀ ਨਾ ਮੈਨੂੰ ਸੁਕਾ ਦਈਏ। ਡਰੈਲ ਆਪਣੇ ਕੋਲੇ ਪਈ ਆ, ਇਹਦੇ ਨਾਲ ਸੁਕਾਵਾਂਗੇ। ਪਹਿਲਾਂ ਇਹਨਾਂ ਨੂੰ ਸਾਈਡ ਤੇ ਕਰੀਏ, ਕਿਤੇ ਆਹ ਨਾ ਡੁੱਲ ਜੇ ਪੈ ਕਿਤੇ ਬੜਿਆ ਬਣਾਇਆ ਰੰਗ। ਤੇ ਲਓ ਬਈ ਜੀ, ਇਹ ਜਿਹੜੇ ਆਪਾਂ ਤੋਤੀਆ ਰੰਗ ਆ, ਠੀਕ ਹੈ, ਇਹਦੇ ਆਪਾਂ ਡੰਡੇ ਵਾਹੁਣ ਲੱਗੇ ਆ ਤੇ ਹੁਣ ਡੰਡੇ ਦਿਖਾਉਣੇ ਆ ਤੁਹਾਨੂੰ, ਦਿਖਾਉਂਦੇ ਘੈਂਟ ਲੱਗਦੇ ਆ। ਅੰਦਰ ਵੇਖ, ਰੰਗ ਤਾਂ ਬਹੁਤ ਘੈਂਟ ਬਣਦਾ ਯਾਰ ਆਹ ਵਾਲਾ ਹਨਾ।
ਬਾਹਲੇ ਮੋਟੇ ਨਾ ਕਰੀਂ।
ਨਹੀਂ ਨਹੀਂ, ਜ਼ਿਆਦੇ ਨਹੀਂ ਕਰਦੇ ਆਪਾਂ। ਮੈਂ ਇੰਨਾ ਜੇ ਆਪਾਂ ਜ਼ਿਆਦੇ ਕਰਾਂਗੇ ਨਾ, ਉੱਪਰ ਜਾ ਕੇ ਸਹੀ ਦਿਖਣਗੇ ਆਪਾਂ ਨੂੰ। ਨੀਚੋਂ ਫਿਰ ਐਂ ਮਾੜਾ ਮੋਟਾ ਉਹੀ ਲੱਗੂਗਾ, ਮਾੜਾ ਮੋਟਾ ਹੀ ਹੁੰਦਾ। ਤੇ ਲਓ ਬਾਈ ਜੀ, ਆਪਣੇ ਸਾਰੇ ਕਬੂਤਰਾਂ ਦੇ ਰੰਗ ਹੋ ਗਿਆ, ਠੀਕ ਹੈ। ਇੱਧਰ ਦਿਖਾ ਦੇਣਾ, ਇਹਦੇ ਆਪਾਂ ਹਰਾ ਡੰਡਾ ਵਾਹਿਆ ਇੱਧਰ, ਠੀਕ ਹੈ। ਇੱਧਰ ਆਪਾਂ ਲਾਲ ਵਾਹਤਾ ਇਹਦੇ। ਇਹ ਆਪਣਾ ਜਿਹੜਾ ਮੁੰਡਾ ਦੇ ਕੇ ਗਿਆ ਸੀ ਉਹ ਕਬੂਤਰ ਆ, ਠੀਕ ਹੈ, ਚਿੱਟੀਆਂ ਅੱਖਾਂ ਦਾ, ਉਹ ਸੌਰੀ, ਚਿੱਟੀ ਨੋਕ ਕਾਲੀਆਂ ਅੱਖਾਂ ਦਾ, ਠੀਕ ਹੈ। ਤੇ ਇੱਧਰੋਂ ਹੁਣ ਆਹ ਕਬੂਤਰ ਫੜੀ, ਆਹ ਵਾਲਾ ਫੜ ਲਾ। ਤੇ ਜਿਹੜਾ ਆਹ ਕਬੂਤਰ ਆ, ਠੀਕ ਹੈ, ਇਹਦੇ ਆਪਾਂ ਵਾਹਤੇ ਆ ਬਗਲਾਂ ਦੋਨੋਂ ਤੇ ਟੂਸੇ ਕਰਤੇ, ਠੀਕ ਹੈ। ਦਿਖਾਉਣੇ ਆ ਪਰਲੀ ਸਾਈਡ ਵੀ ਤੁਹਾਨੂੰ। ਬਾਕੀ ਮੈਨੂੰ ਇਹ ਦੱਸਿਓ ਕਮੈਂਟ ਕਰਕੇ ਆਪਣੇ ਛੀਆਂ ਕਬੂਤਰਾਂ ਦੇ ਰੰਗ ਕਿਹਦੇ ਵਧੀਆ ਲੱਗਿਆ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਆਪਾਂ ਸੇਮ ਹੀ ਕਰਤਾ। ਇਹ ਆਪਣਾ ਚਿੱਟੀਆਂ ਅੱਖਾਂ ਦਾ ਕਬੂਤਰ ਆ, ਠੀਕ ਹੈ, ਜਿਹਦੀਆਂ ਪਿਛਲੀ ਦਾ ਆਪਾਂ ਬਗਲਾਂ ਤੇ ਪੋਟਾ ਆਪਾਂ ਕੀਤਾ ਹੋਇਆ ਸੀ, ਠੀਕ ਹੈ। ਆ ਵੀ ਪਿਛਲਾ ਮਾੜਾ ਮੋਟਾ ਰੰਗ ਰਹਿੰਦਾ ਇਹਦੇ, ਹਜੇ ਲੱਥਿਆ ਨਹੀਂ ਸੀਗਾ, ਤਾਂ ਐਤਕੀ ਆਪਾਂ ਇਹੀ ਰੰਗ ਵਰਤਿਆ ਹੋਇਆ, ਠੀਕ ਹੈ। ਤੇ ਥਿਨਰ ਵੀ। ਤੇ ਜਿਹੜਾ ਆਪਣਾ ਮੌਜਾ ਕਬੂਤਰ ਆ, ਠੀਕ ਹੈ, ਇਹਦੇ ਆਪਾਂ ਦੋਨੇ ਡੰਡੇ ਵਾਹੇ ਹੋਏ ਆ ਤੇ ਲਾਲ ਪੂਛ ਕੀਤੀ ਹੋਈ ਆ। ਮੈਨੂੰ ਤਾਂ ਬਈ ਆਹ ਸੋਹਣਾ ਲੱਗਿਆ, ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਵਧੀਆ ਕਿਹੜਾ ਲੱਗਾ ਤੁਹਾਨੂੰ, ਠੀਕ ਹੈ। ਬਾਕੀ ਆ ਲਾਲ ਪੂਛ ਕੀਤੀ ਹੋਈ ਹੈ। ਬਾਕੀ ਮੌਜਾ ਆਪਣਾ ਇਹ ਥੋੜਾ ਜਿਹਾ ਨਾ ਲੰਮੇ ਗੇੜੇ ਜ਼ਿਆਦੇ ਪਾਉਂਦਾ ਵਾ, ਤਾਂ ਆਪਾਂ ਉਹ ਵਾਹਤੇ ਦੇ। ਤੇ ਲਓ ਜੀ, ਆ ਡੱਬਾ ਕਬੂਤਰ, ਇਹ ਉੱਚਾ ਜਿਹਾ ਜ਼ਿਆਦਾ ਉੱਡਦਾ, ਠੀਕ ਹੈ। ਜਦੋਂ ਇਹਨੇ ਬਹਿਣਾ ਹੁੰਦਾ ਇਹ ਮਤਲਬ ਨੀਵਾਂ ਨੀਵਾਂ ਉੱਡਦਾ ਰਹਿੰਦਾ, ਘੰਟਾ ਤਾਂ ਨੀਵਾਂ ਹੀ ਉੱਡਦਾ ਇਹ, ਠੀਕ ਹੈ। ਤੇ ਇਹਦੇ ਆਪਾਂ ਟੂਸੇ ਤੇ ਝਾਲਰ ਵਾਹੀ ਆ, ਦੇਖੋ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਹਾਂ ਵੀ ਕਿਹੜੇ ਕਬੂਤਰ ਦੇ ਰੰਗ ਵਧੀਆ ਲੱਗਿਆ, ਰੰਗ ਤੁਹਾਨੂੰ ਕਿਵੇਂ ਸੋਹਣੇ ਲੱਗੇ ਤੇ ਕਿਵੇਂ ਸਾਰਾ ਕੁਝ ਦੱਸ ਦਿਓ ਮੈਨੂੰ, ਠੀਕ ਹੈ, ਇੱਕ ਵਾਰੀ। ਤੇ ਆਪਾਂ ਹੋਰ ਜਿਹੜੀਆਂ ਆਪਣੀਆਂ ਨਵੀਆਂ ਕਬੂਤਰੀਆਂ ਹੈਗੀਆਂ, ਠੀਕ ਹੈ, ਆਪਾਂ ਉਹਨਾਂ ਤੇ ਵੀ ਲਾਉਣਾ ਵਾ, ਕਿਉਂਕਿ ਆਪਾਂ ਨਵੀਆਂ ਕਬੂਤਰੀਆਂ, ਵੱਡੀਆਂ ਕਬੂਤਰੀਆਂ ਆਪਾਂ ਵਿਚਾਲੜੇ ਖੁੱਡੇ 'ਚ ਕੀਤੀਆਂ ਹੋਈਆਂ ਤੇ ਉਹ ਵੀ ਕਰਾਂਗੇ। ਇਹ ਆਪਣਾ ਇੱਕ ਲੱਤ ਵਾਲਾ ਕਬੂਤਰ ਖੱਟੀਆਂ ਅੱਖਾਂ ਦਾ, ਇਹਦੇ ਆਪਾਂ ਨੀਲੇ ਡੰਡੇ ਵਾਹਤੇ ਦੋਨੋਂ, ਕਿਉਂਕਿ ਉਹਦਾ ਰੰਗ ਨਾ ਮੈਂ ਵੈਸੇ ਬਣਾ ਕੇ ਦੇਖਿਆ ਕਿਹੜਾ ਰੰਗ ਬਣਦਾ, ਤੇ ਆਪਾਂ ਇਹ ਨੀਲਾ ਲਾਤਾ। ਇਹ ਉੱਪਰ ਜਾ ਕੇ ਤਾਂ ਕਾਲਾ ਸ਼ੋ ਹੀ ਹੋਊਗਾ, ਠੀਕ ਹੈ। ਤੇ ਆਪਣਾ ਲਾਸਟ ਕਬੂਤਰ ਰਹਿ ਗਿਆ ਰੱਤਾ, ਜਿਹੜਾ ਜ਼ਿਆਦਾ ਖੁੱਭ ਕੇ ਉੱਡਦਾ ਉੱਪਰ, ਆਉਂਦਾ ਹੀ ਨਹੀਂਗਾ। ਇਹਦੇ ਆਪਾਂ ਦੋਨੋਂ ਟੂਸੇ ਕਰਤੇ, ਹਰਾ ਕਰਤਾ ਤੇ ਇੱਧਰ ਲਾਲ ਕਰਤਾ, ਠੀਕ ਹੈ। ਤੇ ਬਾਕੀ ਹੁਣ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਹਾਂ ਵੀ ਛੀਆਂ ਕਬੂਤਰਾਂ ਦੇ ਵਿੱਚੋਂ ਕਿਹੜਾ ਕਬੂਤਰ ਸਹੀ ਲੱਗਿਆ। ਬਾਕੀ ਐਂ ਦਿਖਾ ਦੇ ਕੈਮਰਾ।
ਉਹਨਾਂ ਨੇ ਕਹਿਣਾ ਤੇਰਾ ਕਛਹਿਰਾ ਵਧੀਆ ਲੱਗਾ।
ਲਓ ਜੀ, ਹੁਣ ਆਪਾਂ ਖੁੱਡਿਆਂ ਦੇ ਵਿੱਚ ਛੱਡਣ ਲੱਗੇ ਆ ਤੇ ਥੋੜੇ ਜਿਹਾ ਆਪਾਂ ਦੂਰੋਂ ਹੀ ਛੱਡਾਂਗੇ, ਜਿਹੜੇ ਤੁਹਾਨੂੰ ਰੰਗ ਵੀ ਸ਼ੋਅ ਹੋ ਜਾਣ, ਠੀਕ ਹੈ, ਸੋਹਣੇ ਲੱਗਦੇ ਆ ਤੇ ਨਹੀਂ। ਇੱਥੋਂ ਹੁਣ ਦੇਖਦੇ ਆ। ਤੇ ਲਓ ਜੀ, ਸਾਰੇ ਰੰਗ ਰੂੰਗ ਕਰਕੇ ਆਪਾਂ ਹੋ ਗਏ ਛੇ ਕਬੂਤਰਾਂ ਦੇ ਵਿਹਲੇ। ਤੇ ਹੁਣ ਆ ਇੰਨੇ ਕਬੂਤਰਾਂ 'ਚ ਵੇਖ ਲਓ, ਇਹ ਅਲੱਗ ਹੀ ਲੱਗਦੇ ਆ ਹਨਾ, ਘੈਂਟ ਹੀ ਲੱਗੀ ਜਾਂਦੇ ਆ, ਆਹ ਵਾਲੇ ਤੇ ਆਹ ਵਾਲੇ। ਲਓ ਬਈ, ਠੀਕ ਹੈ, ਹੁਣ ਆਪਾਂ ਰੰਗ ਰੁੰਗ ਕਰਤੇ ਆ। ਜੇ ਕਿਸੇ ਵੀਰ ਭਰਾ ਨੂੰ ਹਾਂ ਵੀ ਰੰਗ ਬਣਾਉਣ 'ਚ ਤਕਲੀਫ ਆਉਂਦੀ ਹਨਾ, ਵੀ ਹਰਾ ਕਿਹੜਾ ਬਣਾਉਣਾ, ਲਾਲ ਕਿਹੜਾ ਬਣਾਉਣਾ, ਬਾਕੀ ਆਪਾਂ ਨੂੰ ਕਮੈਂਟ ਕਰ ਸਕਦੇ ਆ ਸਾਰੇ ਵੀਰ ਭਰਾ, ਤੇ ਕੋਈ ਚੱਕਰ ਨਹੀਂ, ਆਪਾਂ ਦੱਸ ਦਾਂਗੇ, ਠੀਕ ਹੈ। ਤੇ ਬਾਕੀ ਆਪਾਂ ਕਾਲਾ ਹੁਣ ਰੰਗ ਬਣਾ ਕੇ ਦੇਖਣਾ ਕਿਸੇ ਦਿਨ। ਬਾਕੀ ਤੇ ਵੈਸੇ ਆਪਾਂ ਪੱਥਰ ਡਾਈ ਲਾਈ ਦੀ ਆ, ਬਾਕੀ ਆਹ ਰੰਗ ਬਣਾਉਣਾ ਕਾਲਾ ਆਪਾਂ, ਇਹ ਥੋੜਾ ਜਲਦੀ ਸੁੱਕ ਜਾਂਦਾ, ਠੀਕ ਹੈ, ਉਹ ਧੋਣ ਧੂਣ ਦਾ ਔਖਾ ਬਾਹਲਾ ਹੋ ਜਾਂਦਾ ਯਾਰ। ਤੇ ਬਾਕੀ ਠੀਕ ਹੈ, ਫਿਰ ਆਪਾਂ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜੀਆਂ ਦੂਸਰੀਆਂ ਆਪਣੀਆਂ ਨਵੀਆਂ ਕਬੂਤਰੀਆਂ, ਠੀਕ ਹੈ, ਉਹ ਵੀ ਆਪਾਂ ਕੱਢਾਂਗੇ ਬਾਹਰ ਤੇ ਉਹਨਾਂ ਦੇ ਵੀ ਰੰਗ ਰੁੰਗ ਲਾਵਾਂਗੇ। ਤੇ ਬਾਕੀ ਉਹ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਸਾਰੇ ਵੀਰ ਭਰਾਵਾਂ ਨੂੰ।